ਖਾਲ ਹੁੰਦੀ ਹੈ ਜਿਹੜੀ ਖੇਤਾਂ ਦੇ ਵਿੱਚ ਸਿੱਧਾ ਪਾਣੀ ਲੈ ਕੇ ਜਾਂਦੀ ਆ। ਇਹ ਜਿਹੜੇ ਨੱਕੇ ਨੇ, ਨੱਕੇ ਆ ਕਹੀ ਦੇ ਨਾਲ ਮੋੜੇ ਜਾਂਦੇ ਨੇ। ਡੋਲ ਨੂੰ ਲੀਪਿਆ ਜਾਂਦਾ ਹੈ ਵੀ ਉਹਨੂੰ ਪੱਕੇ ਤਰੀਕੇ ਦੇ ਨਾਲ ਇਦਾਂ ਲੀਪਿਆ ਜਾਂਦਾ, ਤੁਸੀਂ ਦੇਖ ਸਕਦੇ ਹੋ।
ਇੱਦਾਂ ਕਰਦੇ ਆ ਜੀ, ਇਹ ਵਾਰੀ ਪਾਣੀ ਰੋਕਣ ਵਾਸਤੇ ਹੁੰਦਾ ਵੀ ਲਾਂਭੇ ਵਾਲਾ ਕੰਮ ਨਾ ਹੋਵੇ, ਕਿਸੇ ਦਾ ਜਾਏ ਨਾ, ਆਪਣਾ ਪਾਣੀ ਨਾ ਬਰਬਾਦ ਹੋਏ ਜੀ।
ਜਦੋਂ ਕਿਸਾਨ ਆਪ ਦੀ ਫਸਲ ਨੂੰ ਆਪਣੇ ਹੱਥ ਦੇ ਵਿੱਚ ਫੜਦਾ ਹੈ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਅਲੱਗ ਮੁਸਕਾਨ ਹੁੰਦੀ ਆ, ਉਹ ਤੁਸੀਂ ਬਾਬਾ ਜੀ ਦੇ ਸ਼ਕਲ ਦੇ ਉੱਤੇ ਦੇਖ ਸਕਦੇ ਹੋ ਵੀ ਖੁਸ਼ ਹੁੰਦਾ।
ਫਲ ਲੱਗਦਾ, ਮਨ ਖੁਸ਼ ਹੁੰਦਾ ਵੀ ਆਪਣਾ ਫਲ ਲੱਗਿਆ ਜੀ, ਆਪਣਾ ਪੇਡੇ ਲਾਏ ਹੋਏ, ਮਿਹਨਤ ਕੀਤੀ ਵੀ ਆਪਣੀ ਮਿਹਨਤ ਦਾ ਫਲ ਇਹ।
ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਨੀਚੇ ਜਿਹੜਾ ਫਲ ਆ, ਉਹ ਚੀਕੂ ਦਾ ਫਲ ਆ, ਇਹ ਟੁੱਟ ਕੇ ਖਰਾਬ ਹੋਣ ਲੱਗ ਜਾਂਦਾ। ਜਦੋਂ ਵੀ ਕਹਿੰਦੇ ਸਰਕਾਰਾਂ ਦੇ ਅੱਗੇ ਜੇ ਕਿਸਾਨ ਕੋਈ ਮੰਗ ਕਰਦਾ ਤਾਂ ਇਹਨਾਂ ਚੀਜ਼ਾਂ ਦੀਆਂ ਮੰਗਾਂ ਕਰਦਾ ਵੀ ਸਾਨੂੰ ਘੱਟੋ ਘੱਟ ਸਾਡੀ ਮਿਹਨਤ ਦਾ ਫਲ ਤੇ ਮਿਲਿਆ ਜਾਵੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Daak ਪੰਜ ਤੇ ਮੈਂ ਅਜੇ ਬਿੱਲਾ। Des Punjab ਸਾਡਾ ਜਿਹੜਾ ਨਵਾਂ ਸ਼ੋਅ ਆ ਉਹ ਸਟਾਰਟ ਹੋਣ ਜਾ ਰਿਹਾ ਤੇ ਪਹਿਲਾ ਐਪੀਸੋਡ ਕਰਨ ਦੇ ਵਾਸਤੇ ਅੱਜ ਅਸੀਂ ਪੰਜਾਬ ਦੀ ਵਿਰਾਸਤ ਦਿਖਾਉਣ ਦੇ ਵਾਸਤੇ ਪੰਜਾਬ ਦੀਆਂ ਜ਼ਮੀਨਾਂ ਤੇ ਪਹੁੰਚ ਚੁੱਕੇ ਹਾਂ। ਸੋ ਘੁੰਮਦੇ ਪਏ ਸੀਗੇ, ਸਾਨੂੰ ਖੇਤ ਦਿਖੇ ਤੇ ਖੇਤ ਦੇ ਵਿੱਚ ਬਾਬਾ ਜੀ ਦਿਖ ਗਏ ਨੇ, ਕਹੀ ਮੋਢੇ ਤੇ ਰੱਖੀ ਹੋਈ ਆ। ਇੱਥੋਂ ਪੰਜਾਬ ਦੀ ਸਾਡੀ ਪਹਿਚਾਣ ਹੁੰਦੀ ਆ, ਪੰਜਾਬ ਦੇ ਕਿਸਾਨੀ ਦੀ ਪਹਿਚਾਣ ਹੁੰਦੀ ਆ। ਸੋ ਸਭ ਤੋਂ ਪਹਿਲਾਂ ਬਾਬਾ ਜੀ ਦਾ ਆਪਾਂ ਆਪਣੇ ਨਵੇਂ ਸ਼ੋਅ Des Punjab ਦੇ ਵਿੱਚ ਸਵਾਗਤ ਕਰਾਂਗੇ ਤੇ ਪੰਜਾਬ ਦੀ ਵਿਰਾਸਤ ਦੇ ਬਾਰੇ ਜਾਣਾਂਗੇ, ਪੰਜਾਬ ਦੀ ਜ਼ਮੀਨ ਦੇ ਬਾਰੇ ਜਾਣਾਂਗੇ ਕਿ ਕਿੱਦਾਂ ਪੰਜਾਬ ਦੀ ਜ਼ਮੀਨ ਇੱਕ ਜੱਟ ਦੀ ਜਾਂ ਪੰਜਾਬ ਦੇ ਕਿਸਾਨ ਦੀ ਮਾਂ ਬਣਦੀ ਆ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸ਼ੋਅ ਦੇ ਵਿੱਚ।
ਅੱਛਾ ਜੀ, ਧੰਨਵਾਦ ਜੀ।
ਕੋਈ ਗੱਲ ਨਹੀਂ, ਮੈਂ ਫੜਦਾ ਹੀ ਇਹ ਤੁਹਾਡੇ ਵਾਸਤੇ।
ਆਪਾਂ ਵੀਰ ਕਿਸਾਨੀ ਵੀਰ ਹਾਂ, ਖੇਤਾਂ ਦਾ ਕੰਮ ਹੈ ਆਪਣਾ ਅਤੇ ਖੇਤਾਂ 'ਚ ਹੀ ਆਪਣੇ ਪੌਦੇ ਪਾਲਣੇ ਲਾਣੇ ਜਾਂ ਝੋਨਾ ਲਾਉਣਾ, ਮਜ਼ਦੂਰ ਲਾਣੇ, ਕੰਮ ਕਰਾਉਣਾ ਅਤੇ ਆਪਾਂ ਇਹਨਾਂ ਦੇ ਵਿੱਚ ਆਪਣਾ ਟਾਈਮ ਪਾਸ ਕਰ ਰਹੇ ਹਾਂ, ਬੱਚੇ ਪਾਲ ਰਹੇ ਹਾਂ, ਆਪਣਾ ਵਧੀਆ ਵਿਕਾਸ ਚੱਲੀ ਜਾਂਦਾ ਬੱਚਿਆਂ ਦਾ ਵੀ, ਆਪਣਾ ਵੀ।
ਨਾਮ ਕੀ ਹੈ ਜੀ ਤੁਹਾਡਾ?
ਨਾਮ ਮੇਰਾ ਗੁਰਬਖਸ਼ ਸਿੰਘ ਜੀ।
ਕਿੱਥੋਂ ਜੀ?
ਜੀ ਜੌਲਾ ਪਿੰਡ ਹੈ ਜੀ।
ਜੌਲਾ ਪਿੰਡ। ਆਪਣੇ ਲਾਣੇ ਦਾ ਕੀ ਨਾਮ ਆ ਪਿੱਛੋਂ?
ਆਪਣੇ ਲਾਣੇ ਦਾ ਬਾਪ ਦਾ ਨਾਮ ਫੌਜਾ ਸਿੰਘ ਸੀ ਜੀ ਅਤੇ ਮੇਰੇ ਬ੍ਰਦਰ ਦਾ ਨਾਂ ਜਗੀਰ ਸਿੰਘ ਹੈ ਜੀ।
ਅੱਛਾ ਜੀ, ਜੰਗੀਰ ਸਿੰਘ ਜੀ।
ਹਾਂ ਜੀ।
ਬਾਬਾ ਜੀ ਅੰਗਰੇਜ਼ੀ ਬੋਲਦੇ ਹੋ?
ਨਹੀਂ, ਅੰਗਰੇਜ਼ੀ ਨਹੀਂ ਆਉਂਦੀ, ਅਸੀਂ ਅਨਪੜ੍ਹ ਬੰਦੇ ਹਾਂ।
ਅਨਪੜ੍ਹ ਆ। ਬ੍ਰਦਰ ਤੇ ਅੰਗਰੇਜ਼ੀ ਵਾਲਾ ਆ।
ਨਹੀਂ ਨਹੀਂ ਨਹੀਂ, ਅਸੀਂ ਅੰਗਰੇਜ਼ੀ ਨਹੀਂ ਜਾਣਦੇ।
ਅੱਛਾ, ਮੋਢੇ ਦੇ ਉੱਤੇ ਖੇ ਇਹ ਰੱਖੀ ਹੋਈ ਆ ਤੁਸੀਂ, ਕਹੀ ਰੱਖੀ ਹੋਈ ਆ।
ਇਹ ਹਾਂ ਜੀ, ਇਹ ਵੱਟਾਂ 'ਤੇ ਮਿੱਟੀ ਲਾਉਣ ਵਾਸਤੇ ਖੱਡ ਦੂਜੇ ਦੇ ਖੇਤ 'ਚ ਨਾ ਪਏ। ਹੋਰ ਕੋਈ ਆਪਾਂ ਨੂੰ ਜਿਹੜਾ ਕੋਈ ਵਿਕਾਸ ਦਾ ਕੰਮ ਹੈ ਉਹ ਛੋਟਾ ਮੋਟਾ ਕਰ ਲੈਂਦੇ ਹਾਂ।
ਅੱਛਾ, ਕਿਹੜੀ ਕਿਹੜੀ ਚੀਜ਼ ਦੀ?
ਹਾਂ ਜੀ।
ਆਜੋ ਇੱਧਰ ਚੱਲਦੇ ਹਾਂ, ਆਪਾਂ ਦਿਖਾਉਂਦੇ ਆ। ਪਿੱਛੇ ਆ ਤੁਸੀਂ ਦੇਖ ਸਕਦੇ ਹੋ ਮੋਟਰ ਆ, ਇੱਥੋਂ ਪਾਣੀ ਸਿੱਧਾ ਖੇਤਾਂ ਵੱਲ ਜਾਂਦਾ ਆ। ਇਹ ਸਾਡੇ ਦੇਖ ਸਕਦੇ ਹੋ ਤੁਸੀਂ।
ਹਾਂ ਜੀ।
ਤੇ ਕਿਸ ਕਿਸ ਚੀਜ਼ ਦੀ ਖੇਤੀ ਕਰਦੇ ਹੋ ਜੀ?
ਖੇਤੀ ਜੀ ਝੋਨੇ ਦੀ ਏ, ਆਹ ਆੜੂਆਂ ਦਾ ਬਾਗ ਏ, ਥੋੜ੍ਹਾ ਜਿਹਾ ਅਮਰੂਦਾਂ ਦਾ ਬਾਗ ਏ, ਕੋਈ ਦਸ ਪੰਦਰਾਂ ਪੇਡੇ ਅੰਬਾਂ ਦੇ ਨੇ। ਇਹ ਆਪਣੇ ਸ਼ੌਂਕ ਵਾਸਤੇ ਲਾਏ ਹੋਏ ਨੇ ਜੀ।
ਅੰਬਾਂ ਦੇ। ਅੱਛਾ, ਇਹ ਤੁਸੀਂ ਆ ਪਿੱਛੇ ਇੱਕ ਨਿਗਾਹ ਮਾਰ ਸਕਦੇ ਹੋ, ਇਹਨੂੰ ਖੱਲ ਕਹਿੰਦੇ ਨੇ ਜੀ, ਖਾਲ।
ਹਾਂ ਜੀ।
ਕੈਮਰਾਮੈਨ ਜੀ, ਇੱਧਰ ਫੋਕਸ ਜ਼ਰੂਰ ਕਰੋ। ਆਹ ਖਾਲ ਹੁੰਦੀ ਹੈ ਜਿਹੜੀ ਖੇਤਾਂ ਦੇ ਵਿੱਚ ਸਿੱਧਾ ਪਾਣੀ ਲੈ ਕੇ ਜਾਂਦੀ ਆ।
ਖੇਤਾਂ ਦੇ ਵਿੱਚ ਪਾਣੀ ਜਾਂਦਾ ਹੈ ਹਾਂ ਜੀ, ਇਕੱਲੇ ਇਕੱਲੇ ਖੇਤ।
ਇਹ ਜਿਹੜੇ ਨੱਕੇ ਨੇ, ਨੱਕੇ ਆ ਕਹੀ ਦੇ ਨਾਲ ਮੋੜੇ ਜਾਂਦੇ ਨੇ।
ਹਾਂ, ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਜੀ, ਆ ਜਾਓ।
ਆਓ ਆਪਾਂ ਅੱਗੇ ਚੱਲਦੇ ਹਾਂ, ਆਜੋ ਬਾਬਾ ਜੀ, ਪਾਣੀ ਦੇ ਵਿੱਚ ਚੱਲਦੇ ਹਾਂ। Des Punjab ਦੇ ਵਿੱਚ ਜੇ ਕਹਿੰਦੇ ਸ਼ੋਅ ਕਰਨਾ ਤੇ ਫਿਰ ਵੜਨਾ ਪੈਣਾ ਹੈ ਵਿੱਚ। ਕੈਮਰਾਮੈਨ ਜੀ ਆਜੋ, ਦਿਖਾਉਂਦੇ ਹਾਂ। ਅੱਛਾ ਬਾਬਾ ਜੀ, ਇੰਨੀ ਧੁੱਪ ਦੇ ਵਿੱਚ ਜਦੋਂ ਕੰਮ ਕਰਨਾ ਪੈਂਦਾ ਜੀ, ਇੱਥੇ ਖੜ੍ਹ ਜਾਓ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ
ਕੰਮ ਕਰਨਾ ਪੈਂਦਾ ਇੰਨੀ ਧੁੱਪ ਦੇ ਵਿੱਚ। ਕਹਿੰਦੇ ਹੁੰਦੇ ਨੇ ਵੀ ਜਦੋਂ ਇੱਕ ਕਿਸਾਨ ਨੱਕਾ ਮੋੜਨ ਜਾਂਦਾ ਤੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਧਰਨਾ ਪੈਂਦਾ।
ਹਾਂਜੀ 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 ਹਾਂਜੀ, ਸੱਪਾਂ ਦੀਆਂ ਸਿਰੀਆਂ 'ਤੇ ਜੀ ਕਰਨਾ ਪੈਂਦਾ। ਹੁਣ ਪੇਟ ਪਿੱਛੇ ਤੇ ਇੱਕ ਆਪਣਾ ਝੋਨਾ ਪਾਲਣਾ, ਦਿਨ ਪਰ ਰਾਤ ਫਿਰਨਾ, ਗੌਰ ਕਰਨੀ। ਸੱਪ ਤਾਂ ਫਿਰ ਜ- ਜੱਟਾਂ ਦੀ ਇੱਕ ਜਾਨ ਹੀ ਹੈ, ਬਸ ਉਹਨਾਂ ਦੇ ਨਾਲ ਮਿਲੀ ਹੋਈ ਹੈ।
ਹਾਂਜੀ।
ਹਾਂ, ਜੇ ਕਿ ਹੁਣ ਪੈਰ ਟਿਕ ਜੇ ਤਾਂ ਉਹ ਕੱਟ ਸਕਦਾ ਹੈ, ਜੇ ਜੱਟ ਨੂੰ ਅੱਗੇ ਮਿਲ ਜੇ ਤਾਂ ਮੰਨ ਕੇ ਕਈ ਵਾਰ ਕਿ ਉਹ ਮਾਰ ਸਕਦਾ ਹੈ।
ਜ਼ਮੀਨ ਜੱਟ ਦੀ ਕਹਿੰਦੇ ਮਾਂ ਹੁੰਦੀ ਆ।
ਹਾਂ, ਇਹ ਮਾਂ ਹੈ ਜੀ, ਮਾਂ ਜ਼ਮੀਨ ਦੀ, ਹਾਂ, ਮਾਂ ਬੋਲੀ ਹੈ ਤੇ ਇਹਦੇ ਨਾਲ ਹੀ ਸਾਰਾ ਕੁਛ ਹੈ। ਪਰਿਵਾਰ, ਬੱਚੇ, ਸਭ ਕੁਛ ਇਹ ਮਾਂ ਬੋਲੀ ਦੇ ਨਾਲ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਜੇ ਤੁਹਾਡੇ?
ਪਰਿਵਾਰ ਦੇ ਵਿੱਚ ਜੀ ਆਪਣਾ ਇੱਕ ਬੱਚਾ ਹੈ, ਇੱਕ ਨੂੰਹ ਹੈ ਆਪਣੀ, ਇੱਕ ਪੋਤਾ ਹੈ, ਇੱਕ ਆਪਣੇ ਘਰ ਦਾ ਹੀ ਨੇ।
ਹਾਂ ਜੀ। ਨੂੰਹ ਹੈ। ਅੱਛਾ ਬਾਬਾ, ਇਹ ਇੱਕ ਥੋੜ੍ਹੀ ਮੈਂ ਜਾਣਕਾਰੀ ਲੂੰਗਾ, ਆਪਾਂ ਥੋੜ੍ਹਾ ਦੱਸਾਂਗੇ।
ਹਾਂ, ਚਾਰ ਚਾਰ ਮੈਂਬਰ ਹਾਂ ਹਾਂਜੀ।
ਇਹਨੂੰ ਆਪਾਂ ਖੱਲ ਕਹਿੰਦੇ ਜੇ, ਖਾਲ ਕਹਿੰਦੇ ਆ, ਖਾਲ ਕਹਿੰਦੇ ਆ ਇਹਨੂੰ।
ਹਾਂ, ਖਾਲ ਕਹਿੰਦੇ ਆ ਜੀ। ਹਾਂ, ਇਹਨੂੰ ਆਪਾਂ ਖਾਲਾ ਹੀ ਕਹਿੰਦੇ ਆ।
ਹੋਰ ਕੀ ਕਹਿੰਦੇ ਆਪਾਂ?
ਖਾਲੇ ਦੇ ਵਿੱਚੋਂ ਆਪਾਂ ਪਾਣੀ ਲਾਉਂਦੇ ਹਾਂ ਵੀ ਇਕੱਲੇ ਇਕੱਲੇ ਖੇਤ ਵਾਸਤੇ ਹੈ।
ਅੱਛਾ ਜੀ।
ਹਾਂ, ਵੀ ਜਿਹੜੇ ਖੇਤ 'ਚ ਪਾਣੀ ਘੱਟ ਹੈ, ਉੱਧਰ ਨੱਕਾ ਦੂਜੇ ਪਾਸੇ ਕਰ ਲਓ ਤੇ ਉੱਧਰ ਪਾਣੀ ਲਾ ਲੈਂਦੇ ਆਪਾਂ ਜੀ।
ਹਾਂ ਜੀ। ਖਾਲ ਹੋ ਗਈ ਤੇ ਇਹਨੂੰ ਆਪਾਂ ਕਹੀ ਕਹਿਤੀ।
ਹਾਂ ਜੀ।
ਇਹ ਕਸੀ ਆ ਗਈ, ਕਹੀ ਆ ਗਈ ਆਪਣੀ।
ਹਾਂ ਹਾਂ ਜੀ, ਹਾਂ ਜੀ।
ਤੇ ਇਹਨੂੰ ਡੋਲ ਕਹਿ ਦਿੰਦੇ ਆਪਾਂ, ਵੱਟ ਵੀ ਕਹਿ ਦਿੰਦੇ ਆ, ਵੱਟ ਵੀ ਕਹਿ ਦਿੰਦੇ ਆ।
ਇਹਨ ਇਹਨੂੰ ਹਾਂ ਡੌਲ ਵੀ ਕਹਿੰਦੇ ਆ, ਵੱਟ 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 ਵੀ ਕਹਿੰਦੇ ਆ ਜੀ। ਹਾਂ ਜੀ, ਹਾਂ ਜੀ।
ਅੱਛਾ, ਅ, ਜਿੱਦਾਂ ਹੁਣ ਮੌਨਸੂਨ ਦੀ ਰੁੱਤ ਆ ਰਹੀ ਹੈ ਜਿਹੜੀ, ਤੇ ਕਿਤੇ ਨਾ ਕਿਤੇ ਫਿਰ ਹੋ ਰਿਹਾ ਇੱਦਾਂ ਦੇ ਵੀ ਜ਼ਿਆਦਾ ਵਰਖਾ ਨਾ ਹੋਵੇ, ਜ਼ਿਆਦਾ ਮੀਂਹ ਨਾ ਪਏ।
ਹਾਂ ਜੀ, ਹਾਂ ਜੀ। ਹਾਂ ਹਾਂਜੀ, ਇਹ ਤੇ ਕਿਸਾਨ ਸੋਚਦਾ ਹੀ ਏ ਵੀ ਆਪਣੇ ਵਰਖਾ ਪੂਰੀ ਪੂਰੀ ਪਵੇ ਹਿਸਾਬ 'ਚ, ਵੱਟਾਂ ਡੌਲਾਂ ਨਾ ਟੁੱਟਣ, ਕਿਸੇ ਦਾ ਨੁਕਸਾਨ ਨਾ ਹੋਵੇ ਝੋਨੇ ਦਾ। ਹੈਂ, ਆਪਾਂ ਇੰਨਾ ਕਹਿ ਕਹਿ ਸਕਦੇ ਹਾਂ ਵੀ ਜੇ ਉਹ ਪਰਮਾਤਮਾ ਕਰ ਰਿਹਾ ਹੈ।
ਜੀਰੀ ਕਿਹੜੀ ਲਾ ਰਹੇ ਹੋ ਫਿਰ ਐਤਕੀ?
ਇਹ ਐਤਕਾਂ ਛੱਬੀ ਹੈ ਜੀ।
ਛੱਬੀ ਵਾਲ?
ਹਾਂ ਜੀ।
ਛੱਬੀ ਇਹਦਾ ਇਹ ਕਿੰਨਾ ਕੁ ਫਸਲ ਸਮਾਂ ਕਿੰਨਾ ਕੁ ਲੈਂਦੀ ਹੈ ਛੱਬੀ ਜਿਹੜੀ?
ਇਹ ਨੱਬੇ ਕੁ ਦਿਨਾਂ ਦੀ ਔਸਤ ਹੈ ਜੀ ਇਹਦੀ।
ਨੱਬੇ ਕੁ ਦਿਨ ਦੀ ਔਸਤ ਹੈ।
ਹਾਂ, ਘੱਟ ਪਾਣੀ ਦੀ ਵਰਤੋਂ ਕਰਕੇ ਨਾ ਇਹ ਲਾ ਰਹੇ ਆ। ਉਹ ਦੂਜੀ ਜਿਹੜੀ ਜੀਰੀ ਉਹ ਛੇ ਮਹੀਨੇ ਲੈਂਦੀ ਸੀ, ਪਾਣੀ ਦੀ ਵਰਤੋਂ ਜ਼ਿਆਦਾ ਹੁੰਦੀ ਸੀ।
ਅੱਛਾ, ਪਿੱਛੇ ਜੇ ਕਿਸਾਨਾਂ ਦੇ ਉੱਤੇ ਜਿਹੜੇ ਇੰਨੇ ਅੱਤਿਆਚਾਰ ਹੋ ਰਹੇ ਨੇ, ਕਿਸਾਨਾਂ ਦੇ ਉੱਤੇ ਗੋਲੇ ਦਾਗੇ ਜਾ ਰਹੇ ਨੇ।
ਹਾਂ ਹਾਂ ਜੀ। ਉਹ ਤਾਂ ਜੀ ਦੇਖੋ ਹੁਣ ਕਿਸਾਨ ਬੋਲੀ ਤੇ ਜੇ ਨਹੀਂ ਕਿਸੇ ਪਾਸੇ ਚੱਲਦੇ, ਕਿਸਾਨ ਉੱਪਰੋਂ ਵੀ ਮਰ ਰਿਹਾ, ਥੱਲੇ ਬੈਠਾ ਵੀ ਮਰ ਰਿਹਾ। ਜੇ ਹੁਣ ਆਪਾਂ ਇਸ ਪਾਸੇ ਤੁਰਨੇ ਆ ਤਾਂ ਕਿਸਾਨ ਨੂੰ ਦੂਜੇ ਪਾਸੋਂ ਵੀ ਮਾਰ ਹੈ, ਤੇ ਜੇ ਆਪਾਂ ਇੱਧਰ ਹੁੰਦੇ ਆ ਤਾਂ ਫਿਰ ਫਿਰ ਕਿਸਾਨ ਦਾ ਬਣਦਾ ਕੁਛ ਨਹੀਂ।
ਆਜੋ ਬਾਬਾ ਜੀ, ਆਪਾਂ ਅੱਗੇ ਖੇਤਾਂ ਵੱਲ ਚੱਲਦੇ ਹਾਂ, ਇਹਨਾਂ ਨੂੰ ਖੇਤ ਦਿਖਾਉਂਦੇ ਹਾਂ ਸਾਡੇ ਦਰਸ਼ਕਾਂ ਨੂੰ।
ਆਹੋ।
ਅਸੀਂ ਹੁਣ ਕੂਚ ਕਰਨ ਦੇ ਹਾਂ, ਅੰਬੀਆਂ ਦਾ ਬਾਗ ਇੱਥੇ ਪਿੱਛੇ ਲੱਗ ਰਿਹਾ।
ਹਾਂ ਜੀ।
ਅੰਬੀਆਂ ਦੇ ਤੁਸੀਂ ਪੌਦੇ ਨੇ ਜਿਹੜੇ ਉਹ ਦੇਖ ਰਹੇ ਹੋ, ਸਾਡੇ ਨਾਲ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੀਆਂ ਅੰਬੀਆਂ ਨੇ ਉਹ ਕੱਚੀਆਂ, ਇੱਦਾਂ ਦੇ ਦਰਖਤ ਹੁੰਦਾ ਇਹ ਅੰਬ, ਅੰਬ ਦਾ ਪੇੜ ਆ ਜੀ। ਇਹ ਅੰਬੀਆਂ ਤੁਸੀਂ ਦੇਖ ਸਕਦੇ ਹੋ, ਇਹ ਅੰਬੀਆਂ ਲੱਗੀਆਂ ਹੋਈਆਂ ਨੇ।
ਇਦਾਂ ਪੀਸ ਲੱਗਦੇ ਨੇ ਅੰਬੀਆਂ ਦੇ। ਬਾਬਾ ਜੀ, ਕਿੰਨੇ ਕੁ ਪੌਦੇ ਲਾਏ, ਕਿੰਨੇ ਕੁ ਦਰਖਤ ਲੱਗੇ ਜੇ?
ਇੱਧਰ ਭਰੇ ਪਏ ਨੇ ਇੱਥੇ ਸਾਰੇ। ਇਹ ਵੀਹ ਪੱਚੀ ਪੇਡੇ ਤੇ ਅੰਬਾਂ ਦੇ ਆ ਜੀ, ਚਾਲੀ ਕੁ ਪੇਡੇ ਅਮਰੂਦਾਂ ਦੇ ਆ, ਹਾਂ, ਤੇ ਤੀਹ ਕੁ ਪੇਡੇ ਆੜੂਆਂ ਦੇ ਆ, ਉਹਦੇ ਚੀਕੂਆਂ ਦੇ ਆ ਜੀ।
ਹਾਂ ਜੀ, ਚਾਲੀ ਕੁ ਪੇਡੇ ਅਮਰੂਦਾਂ ਦੇ। ਅੱਛਾ, ਇਹਦੇ ਉੱਤੇ ਕੀੜੇ ਕੂੜੇ ਦੀ ਕੋਈ ਸਪਰੇਅ ਕੀ ਕਰਦੇ ਤਾਂ ਨਹੀਂ ਤੁਸੀਂ?
ਸਪਰੇਅ ਅਸੀਂ ਜੀ ਜੇ ਕਿਤੇ ਜ਼ਿਆਦਾ ਮੱਖੀ ਬੈਠੇ, ਫਲ ਜੋ ਖਰਾਬ ਕਰਦੇ, ਫੇਰ ਮਾੜਾ ਮੋਟਾ ਕਰਦੇ ਆ, ਨਹੀਂ ਅਸੀਂ ਸਪਰੇਅ ਨਹੀਂ ਕਰਦੇ ਪੇਡਿਆਂ ਤੇ ਜੀ, ਕਿ ਆਪਣੇ ਸ਼ੌਂਕ ਵਾਸਤੇ ਲਾਏ ਆ ਖਾਣ ਖੂਣ ਲਈ।
ਹਾਂ, ਸਪਰੇ ਸ਼ੌਂਕ ਵਾਸਤੇ ਲਾਏ ਹੋਏ ਨੇ।
ਹਾਂ ਜੀ।
ਤੁਸੀਂ ਸਾਹਮਣੇ ਨਜ਼ਰ ਪਿੱਛੇ ਮਾਰ ਸਕਦੇ ਹੋ ਮੇਰੇ, ਅੰਬਾਂ ਦੇ ਪੇ ਪੌਦੇ ਨੇ, ਉਹ ਪਿੱਛੇ ਅਮਰੂਦਾਂ ਦੇ ਦਰਖਤ ਲੱਗੇ ਹੋਏ ਨੇ।
ਹਾਂ ਹਾਂ, ਉਹ ਅਮਰੂਦਾਂ ਦੇ
ਆਓ ਜੀ, ਆਪਾਂ ਅੰਬੀਆਂ ਦਿਖਾਉਂਦੇ ਆ। ਬਾਬਾ ਜੀ, ਇਹ ਰਹੀਆਂ ਅੰਬੀਆਂ।
ਉੱਧਰ ਉਹ ਭਰੇ ਪਏ, ਉੱਧਰ ਪੇਡੇ ਛੋਟੇ।
ਆ ਜਾਓ ਜੀ, ਆ ਜਾਓ। ਇਹ ਅੰਬੀਆਂ ਦਾ ਦਰਖਤ ਦੇਖ ਸਕਦੇ ਹੋ ਤੁਸੀਂ, ਇਹ ਅੰਬ ਲੱਗੇ ਹੋਏ ਨੇ।
ਹਾਂ, ਇਹ ਆ ਦੇਖੋ ਜੀ।
ਇਹ ਅੰਬ ਫੜ ਲਓ, ਇੱਕ ਵਾਰ ਦਿਖਾ ਦਿਓ। ਇੱਕ ਜਦੋਂ ਕਿਸਾਨ ਆਪ ਦੀ ਫਸਲ ਨੂੰ ਆਪਣੇ ਹੱਥ ਦੇ ਵਿੱਚ ਫੜਦਾ ਹੈ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਅਲੱਗ ਮੁਸਕਾਨ ਹੁੰਦੀ ਆ, ਉਹ ਤੁਸੀਂ ਬਾਬਾ ਜੀ ਦੇ ਸ਼ਕਲ ਦੇ ਉੱਤੇ ਦੇਖ ਸਕਦੇ ਹੋ ਵੀ ਖੁਸ਼ ਹੁੰਦਾ
ਹਾਂ ਜੀ, ਵੀ ਜਦ ਫਲ ਲੱਗਦਾ ਹੈ, ਮਨ ਖੁਸ਼ ਹੁੰਦਾ ਵੀ ਆਪਣਾ ਫਲ ਲੱਗਿਆ ਜੀ, ਆਪਣਾ ਪੇਡੇ ਲਾਏ ਹੋਏ, ਮਿਹਨਤ ਕੀਤੀ, ਵੀ ਆਪਣੀ ਮਿਹਨਤ ਦਾ ਫਲ ਇਹ।
ਮੇਨ। ਅੱਛਾ ਬਾਬਾ ਜੀ, ਇੰਨੀ ਉਮਰ ਦੇ ਵਿੱਚ ਤੁਸੀਂ ਇੱਥੇ ਖੇਤਾਂ ਦੇ ਵਿੱਚ ਆ ਰਹੇ ਹੋ, ਆ ਤੁਹਾਡੇ ਬੱਚੇ ਨੇ ਜਿਹੜੇ ਆਉਂਦੇ ਨੇ?
ਹਾਂਜੀ, ਬੱਚੇ ਵੀ ਆਉਂਦੇ ਨੇ ਜੀ, ਬੱਚੇ ਹੁਣ ਘਰ ਨੂੰ ਗਏ ਨੇ। ਆ ਟਰੈਕਟਰ ਉਹ ਚਲਾਉਂਦਾ ਸੀ ਬੱਚਾ ਹੀ।
ਅੱਛਾ, ਟਰੈਕਟਰ ਚਲਾਉਣ ਦੇ ਹੀ ਪਿੱਛੇ।
ਹਾਂ ਹਾਂ, ਉਹ ਬੱਚਾ ਚਲਾਉਂਦਾ ਸੀ ਤੇ ਉਹ ਘਰ ਨੂੰ ਗਏ ਨੇ ਹੁਣ।
ਆਇਓ, ਕੱਦੂ ਦੇ ਵਿੱਚ ਵੜਦੇ ਆ। ਜਿੱਥੇ ਜੀਰੀ ਲੱਗਦੀ ਹੁੰਦੀ ਆ ਨਾ, ਤੇ ਉਹਨੂੰ ਆ ਕੱਦੂ ਕਹਿੰਦੇ ਨੇ।
ਹਾਂ ਹਾਂ, ਕ- ਹਾਂ ਜੀ, ਕੱਦੂ ਆਪਣੇ ਪੰਜਾਬੀ ਚ ਕੱਦੂ ਕਹਿੰਦੇ ਨੇ, ਬਾਕੀ ਦੂਜੀ ਮੈਂ ਹਿੰਦੀ ਬੋਲੀ ਚ ਇਹਨੂੰ ਕਹਿੰਦੇ ਗਾਰਾ ਕਰਤਾ।
ਕੱਦੂ ਕੱਦੂ ਹੀ ਕਹਿੰਦੇ ਨੇ ਬਾਬਾ ਜੀ। ਹਾਂ, ਗਾਰਾ ਕਰਤਾ।
ਹਾਂ ਵੀ ਗਾਰਾ ਬਣਾ ਲਿਆ ਆਪਣੇ ਖੇਤ ਵਾਲੇ।
ਆਪਣੇ ਪੰਜਾਬ ਦੇ ਵਿੱਚ ਤੇ ਕੱਦੂ ਕਹਿੰਦੇ ਨੇ।
ਹਾਂ ਜੀ, ਆਪਣਾ ਪੰਜਾਬੀ ਬੋਲੀ ਕੱਦੂ ਆ ਜੀ, ਇਹ ਕੱਦੂ ਕੀਤਾ।
ਅੱਛਾ, ਪਾਉ ਦੇ ਪਿੱਛੇ ਆ ਤੁਹਾਨੂੰ ਇਹ ਜੀਰੀ ਲੱਗਦੇ ਹੋਏ ਦਿਖਾਉਣਾ ਦਿਖਾਵਾਂਗੇ ਵੀ ਕਿੱਦਾਂ ਜੀਰੀ ਲੱਗਦੀ ਆ। ਇਹ ਪਹਿਲਾਂ ਟਰੈਕਟਰ ਪਿੱਛੇ ਆ, ਤੁਸੀਂ ਦੇਖ ਸਕਦੇ ਹੋ ਆ। ਇਹਨੂੰ ਟਰੈਕਟਰ ਦੇ ਨਾਲ ਵਾਹਨ ਕੀਤਾ ਜਾਂਦਾ ਆ, ਇਹਨੂੰ ਫਿਰ ਕੱਦੂ ਬਣਾਇਆ ਜਾਂਦਾ।
ਹਾਂ
ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਕਿੱਦਾਂ ਕਿੱਦਾਂ ਕੱਦੂ ਬਣਾਇਆ ਜਾਂਦਾ, ਇਹਨੂੰ ਥੋੜ੍ਹਾ ਜਿਹਾ ਦੱਸੋ।
ਹਾਂ, ਫਿਰ ਲੇਬਰ ਰੋਟਾਵੇਟਰ ਲੱਗਾ ਇਹਦੇ ਪਿੱਛੇ ਜੀ, ਰੋਟਾਵੇਟਰ ਨਾਲ ਕੱਦੂ ਵੱਜਦਾ।
ਹਾਂ,
ਇਹਦੇ ਨਾਲ ਆਪਾਂ ਜੋ ਦੜੀ ਰਹਿੰਦੀ ਉਹ ਕਸੀ ਨਾਲ ਆਪਾਂ ਆਪ ਸਾਫ਼ ਕਰਦੇ ਹਾਂ ਤੇ ਲੇਬਰਾਂ ਪਿੱਛੇ ਪੇਡੇ ਲਾਉਂਦੀਆਂ ਜੀ। ਹਾਂ ਜੀ।
ਅੱਛਾ, ਇੱਕ ਵਾਰ ਸਾਨੂੰ ਕਸੀ ਦੇ ਨਾਲ ਥੋੜ੍ਹੀ ਆ ਲੀਪ ਕੇ ਦੱਸ ਦਿਓ।
ਲਓ ਜੀ, ਲਓ ਜੀ, ਲਓ।
ਇਹ ਡੋਲ ਨੂੰ ਲੀਪਿਆ ਜਾਂਦਾ ਹੈ ਵੀ ਉਹਨੂੰ ਪੱਕੇ ਤਰੀਕੇ ਦੇ ਨਾਲ ਇਦਾਂ ਲੀਪਿਆ ਜਾਂਦਾ, ਤੁਸੀਂ ਦੇਖ ਸਕਦੇ ਹੋ।
ਹਾਂ, ਆਹ ਦੇਖੋ ਜੀ, ਆਹ ਇੱਦਾਂ ਕਰਦੇ ਆ ਜੀ। ਇਹ ਵਾਰੀ ਪਾਣੀ ਰੋਕਣ ਵਾਸਤੇ ਹੁੰਦਾ ਵੀ ਲਾਂਭੇ ਵਾਲਾ ਕੰਮ ਨਾ ਹੋਏ, ਕਿਸੇ ਦਾ ਜਾਏ ਨਾ, ਆਪਣਾ ਪਾਣੀ ਨਾ ਬਰਬਾਦ ਹੋਏ ਜੀ। ਐਂ ਲਾਈ ਜਾਂਦੇ ਆ ਜੀ।
ਆ ਜਾਓ ਜੀ, ਆ ਜਾਓ, ਬਾਹਰ ਚੱਲੀਏ ਆਪਾਂ ਹੋਰ ਦੱਸਦੇ ਹਾਂ। ਹੁਣ ਆਪਾਂ ਲੈ ਕੇ ਚੱਲਦੇ ਹਾਂ ਅਮਰੂਦਾਂ ਵਾਲੇ ਬਾਗ ਵੱਲ ਲੈ ਕੇ ਚੱਲੋ ਸਾਨੂੰ।
ਹਾਂਜੀ।
ਤੇ ਅਮਰੂਦ, ਅਮਰੂਦਾਂ ਦੇ ਜਿੱਦਾਂ ਪਿੱਛੇ ਅੰਬੀਆਂ ਦੇ ਬਾਗ ਲੱਗੇ ਹੋਏ, ਇਦਾਂ ਹੀ ਅਮਰੂਦ ਵੀ ਵਿੱਚੇ ਲਾਏ ਹੋਏ ਨੇ।
ਇਹ
ਹੁਣ ਅੰਬੀਆਂ ਦੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅਮਰੂਦਾਂ ਦੀ ਹਜੇ ਰੁੱਤ ਨਹੀਂ ਆਈ।
ਹਾਂ ਹਾਂ, ਨਾ ਲੱਗ ਰਿਹਾ ਜੀ, ਫਲ ਬਹੁਤ ਲੱਗ ਰਿਹਾ ਛੋਟਾ ਛੋਟਾ।
ਅਮਰੂਦਾਂ ਦਾ ਵੀ ਫਲ ਹਜੇ ਪੁੰਗਰਨਾ ਸਟਾਰਟ ਹੋ ਗਿਆ।
ਹਾਂ
ਇਹ ਅਮਰੂਦਾਂ ਦੇ ਪੌਦੇ ਨੇ, ਤੁਸੀਂ ਦੇਖ ਸਕਦੇ ਹੋ।
ਹਾਂ,
ਤੇ ਬਾਬਾ ਜੀ, ਅਮਰੂਦ ਦਾ ਵੀ ਕੋਈ ਬੀਜ ਹੁੰਦਾ ਹੈ, ਇਹਦੇ ਵੀ ਫਸਲਾਂ ਹੁੰਦੀਆਂ ਨੇ?
ਹਾਂ ਜੀ, ਬੀਜ ਨੇ, ਬੀਜ ਲੱਗਦਾ, ਬੀਜ ਛੋਟੇ ਛੋਟੇ ਲਿਆ ਕੇ ਉਹ ਲਿਫਾਫਿਆਂ 'ਚ ਪਾ ਕੇ ਉਹ ਜ਼ਮੀਨ 'ਚ ਦੱਬ ਕੇ ਜਮਾਉਂਦੇ ਆ।
ਅੱਛਾ ਜੀ।
ਫਿਰ ਉਹ ਜਦ ਗਿੱਠ ਦਾ ਪਿੱਡਾ ਹੋ ਜਾਂਦਾ, ਫਿਰ ਉਹਨਾਂ ਦਾ ਖੱਡਾ ਬਣਾ ਕੇ ਦਵਾਈ ਪਾ ਕੇ ਫਿਰ ਇਹ ਪਿੱਡੇ ਲਾਉਂਦੇ ਆ।
ਕਿਤੇ ਨਾ ਕਿਤੇ ਜਿਹੜਾ ਬਾਹਰ ਜਾਣ ਕਰਕੇ ਬੱਚਿਆਂ ਦਾ ਖੇਤਾਂ ਦੇ ਵੱਲ ਰੁਝਾਨ ਘੱਟ ਰਿਹਾ, ਕਹਿੰਦੇ ਨੇ ਵੀ ਇਕੱਲਾ ਫੇਸਬੁੱਕ, YouTube, Instagram ਦੇ ਉੱਤੇ ਵੀਡੀਓ ਪਾਉਣ ਜੋਗੇ ਰਹਿ ਗਏ।
ਹਾਂ ਜੀ। ਹਾਂ, ਅਸੀਂ ਜੀ ਉਹ ਬਾਹਰ ਬੂਰ ਵਾਲਾ ਤਾਂ ਘੱਟ ਹੀ ਦੇਖਦੇ ਹਾਂ, ਜ਼ਿਆਦਾ ਆਪਾਂ ਨੂੰ ਖੇਤੀ ਮਿਹਨਤ ਦਾ ਲਾਲਚ ਹੈ ਜੀ।
ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਆਪਾਂ ਆਪਣੀ ਖੇਤੀ ਦੇ ਵਿੱਚ ਹੀ ਕਰਦੇ ਹਾਂ, ਇੱਥੇ ਮਿਹਨਤ ਕਰ ਰਹੇ ਹਾਂ, ਆਪਣਾ ਇਹੀ ਕੈਨੇਡਾ ਹੈ ਜੀ। ਹਾਂ, ਬੱਚੇ ਪਰ ਰੋਟੀ ਖਾ ਰਹੇ ਨੇ, ਸੁੱਖ ਦੀ ਖਾ ਰਹੇ ਨੇ, ਲੈਣਾ ਨਹੀਂ ਦੇਣਾ ਨਹੀਂ। ਅਸੀਂ ਆਪਣੀ ਨੀਂਦ ਸੌਂਦੇ ਨੇ, ਨੀਂਦ ਉੱਠਦੇ ਨੇ।
ਜਿੱਦਾਂ ਆਂਢੀ ਗੁਆਂਢੀ ਦਾ ਕੋਈ ਬੱਚਾ ਜਦੋਂ ਬਾਹਰ ਵੱਲ ਨੂੰ ਜਾਂਦਾ ਤੇ ਆਪਣੇ ਖੁਦ ਦੇ ਜਵਾਕ ਕਹਿ ਦਿੰਦੇ ਨੇ, ਪਾਪਾ ਮੈਂ ਵੀ ਬਾਹਰ ਜਾਣਾ, ਬਾਪੂ ਮੈਂ ਵੀ ਬਾਹਰ ਜਾਣਾ।
ਹਾਂ ਜੀ। ਨਹੀਂ ਨਹੀਂ ਨਹੀਂ, ਆਪਣੇ ਬੱਚਿਆਂ ਨੂੰ ਮੈਂ ਪਹਿਲੇ ਹੀ ਸਮਝਾਏ, ਬੇਟੇ ਇੱਥੇ ਮਿਹਨਤ ਕਰ ਲਓ ਤਾਂ ਤੁਹਾਡਾ ਇਹ ਵੀ ਕਿ ਬਾਹਰ ਹੀ ਹੈ, ਕੈਨੇਡਾ ਹੀ ਹੈ ਸਮਝੋ।
ਕੈਨੇਡਾ ਜੀ।
ਹਾਂ, ਅਤੇ ਜੇ ਭਾਈ ਤੁਸੀਂ ਇੱਥੇ ਨਹੀਂ ਕਰੋਗੇ ਤਾਂ ਉੱਥੇ ਜਾ ਕੇ ਹੀ ਕਰੋਗੇ।
ਅੱਛਾ ਜੀ।
ਮਾਂ ਬਾਪ ਨੂੰ ਵੀ ਸਗੋਂ ਕਰਜ਼ਾਈ ਕਰੋਗੇ ਜੀ, ਫਿਰ ਉਹਨੂੰ ਕਹੋਗੇ ਵੀ ਭਾਈ ਕਿੱਲਾ ਜ਼ਮੀਨ ਵੇਚੋ, ਪੈਸੇ ਭੇਜੋ।
ਠੀਕ ਹੈ ਜੀ, ਠੀਕ ਹੈ। ਜ਼ਮੀਨ ਵਿੱਚ।
ਹਾਂ ਜੀ।
ਅੱਛਾ, ਅੱਜ ਮੋਟਰ ਮੈਨੂੰ ਲੱਗਦਾ ਚੱਲਣ ਨਹੀਂ ਡਈ ਤੁਹਾਡੀ।
ਨਾ, ਮੋਟਰ ਚਲਾ ਲੈਂਦੇ ਆਪਾਂ, ਚਲਾ ਦਿੰਦੇ ਹਾਂ ਜੀ। ਹਾਂ ਹਾਂ ਹਾਂ।
ਚਲਾ ਦਿੰਦੇ, ਆ ਜਾਓ, ਆਪਾਂ ਮੋਟਰ ਵੀ ਚਲਵਾ ਕੇ ਦੱਸਾਂਗੇ ਤੁਹਾਨੂੰ ਕਿੱਦਾਂ ਪਾਣੀ ਖੇਤਾਂ ਵੱਲ ਜਾਂਦਾ ਹੈ ਤੇ ਬਾਬਾ ਜੀ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ। ਤੇ ਪਿੱਛੇ ਮੇਰੇ ਵੀਰ ਬੈਠੇ ਹੋਏ ਨੇ ਜਿਹੜੇ ਸਪੈਸ਼ਲ ਬੰਗਾਲ ਤੋਂ ਆਏ ਹੋਏ ਨੇ ਇੱਥੇ ਜੀਰੀ ਲਾਉਣ ਦੇ ਵਾਸਤੇ, ਕਿਉਂਕਿ ਜੀਰੀ ਦਾ ਸੀਜ਼ਨ ਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿੱਦਾਂ ਜੀਰੀ ਲੱਗਦੀ ਹੁੰਦੀ ਹੈ, ਕਿਹਨੂੰ ਪੌਂਦ ਕਹਿੰਦੇ ਹੁੰਦੇ ਨੇ, ਕਿਹੜੀ ਛੱਬੀ ਪੌਂਦ ਹੁੰਦੀ ਹੈ ਜਾਂ ਪੌਂਦ ਦੀਆਂ ਹੋਰ ਕੀ ਪ੍ਰਕਾਰਾਂ ਹੁੰਦੀਆਂ ਨੇ।
ਹਾਂ ਜੀ, ਬਹੁਤ ਪ੍ਰਕਾਰ।
ਆਓ ਚੱਲਦੇ ਹਾਂ। ਪਿੱਛੇ ਮੇਰੇ ਵੀਰ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇਹ ਸਪੈਸ਼ਲ ਬਾਹਰੋਂ ਆਏ ਹੋਏ ਨੇ, ਇੱਥੇ ਜੀਰੀ ਦਾ ਸੀਜ਼ਨ ਚੱਲ ਰਿਹਾ ਪੰਜਾਬ ਦੇ ਵਿੱਚ।
ਤੁਹਾਰੀ ਫੋਟੋ ਲੈ ਲੈਂਗੇ। ਆ ਜਾਓ, ਆ ਜਾਓ, ਕੋਈ ਚੱਕਰ ਨਹੀਂ ਹੈ।
ਇਹਨੂੰ ਪੌਂਦ ਕਹਿੰਦੇ ਨੇ ਜੀ, ਛੱਬੀ ਦੀ ਪੌਂਦ ਆ ਇਹ।
ਹਾਂ
ਛੱਬੀ ਦੀ ਆ ਬਾਬਾ ਜੀ?
ਹਾਂ, ਅੱਛਾ ਜੀ, ਛੱਬੀ ਦੀ ਪੌਦ ਹੈ ਜੀ।
ਛੱਬੀ ਦੀ ਪੌਂਦ ਆ। ਬਾਬਾ, ਇਹ ਪਹਿਲਾਂ ਤੇ ਮੈਨੂੰ ਦੱਸੋ ਇਹ ਲਾਈ ਕਿੱਦਾਂ ਜਾਂਦੀ ਆ ਪੌਂਦ?
ਇਹ ਦੇਖੋ ਜੀ, ਆਹ ਖੇਤ ਲੱਗੇ ਹੋਏ, ਤੁਸੀਂ ਇੱਧਰ ਦੇਖ ਲਓ ਪਹਿਲਾਂ। ਇਹ ਲੇਬਰਾਂ ਫਿਰ ਕੱਲਾ ਕੱਲਾ ਬਸ ਡੱਕਾ ਲਾਉਂਦੇ ਨੇ ਇਹ।
ਓਕੇ ਜੀ।
ਹਾਂ, ਕੱਲਾ ਕੱਲਾ ਪੇਡਾ ਲਾਉਣਾ ਇਹ।
ਇਹ ਤੁਹਾਨੂੰ ਲਗਾਉਂਦੇ ਵੀ ਦੱਸਾਂਗੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਹਾਂ।
ਮੇਰੇ ਵੀਰ ਆਏ। क्या नाम है आपका सर?
हम्म?
क्या नाम है?
इनामुल हक।
इनामुल। कहाँ से हो आप?
हाँ, बंगाल से आए हूँ।
जीरी लगाने के लिए आए हो यहाँ पे?
हम प- Punjab.
Punjab में जीरी लगाने के लिए आए हो?
हम्म। जीरी लगाने के लिए आए।
कैसे लगाते हो इसको, क्या बोलते हैं आपके वहाँ पे?
ये ये पनेरी बोलता है।
पनीरी बोलता है।
हम्म।
ओके ओके। सभी जने सभी जन एक ही जगह से हो?
हाँ, एक ही जगह।
कितने जन आए हो?
हाँ, चौदह जन।
चौदह जन आए हो। Punjab कैसा लगा आपको?
हम्म, Punjab अच्छा लग गया।
अच्छा लगता है?
हम्म।
जब भी आते हो अच्छा ही लगता है?
अच्छी लगता है।
अच्छा, सरदार जी कैसे हैं?
सरदार जी अभी अच्छा है।
अच्छा है।
हम्म।
अच्छा, रोटी पानी कहाँ आप खुद बनाते हो यहाँ पे?
हम यहाँ पे खुद बनाते।
अच्छा, पीछे घर पे कितना एकड़ जमीन है आपके पास?
हाँ, दो ही एकड़ है।
दो ही एकड़ है। आपका क्या नाम है?
Nurul Haque.
Nurul हक। आपके पास कितना एकड़ जमीन है?
एक एकड़ होगा।
एक एकड़ होगा।
हाँ।
अच्छा, क्या यहाँ पे आप काम करने के लिए आए हो?
वो जीरी लगाने के लिए आए।
गर्मी कितनी है यहाँ पे? जहाँ पे ज़्यादा है कि वहाँ पे ज़्यादा है?
गर्मी यहाँ पंजाब में ज़्यादा है।
Punjab में ज़्यादा है।
हाँ।
आपका क्या नाम है?
माहिदुर रहमान।
शादी हुआ है?
हाँ, हो गया।
हो गया।
हाँ।
बच्चों के लिए आया यहाँ पे?
हाँ, काम करने के लिए।
आपके पास कितना एकड़ जमीन है?
आधा एकड़ होगा।
आधा एकड़ होगा। वहाँ पे लगाए जमीन में पनीरी गाड़ा है?
नहीं लगाया, अभी यहाँ जाके लगाएगा।
अच्छा, यहाँ पे पहले सीजन होता है।
हाँ।
कौन सी लगा रहे हो वहाँ पे पनीरी, कौन सी लगा रहे हो?
यही लगाता है हम लोग।
छब्बीस लगाता है?
हाँ।
छब्बीस लगाता है सभी?
जी जी।
छब्बीस छब्बीस लगाता है।
ਹਾਂ
छब्बीस।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵੀ ਕਹਿੰਦੇ ਕਹਿੰਦੇ ਹੁੰਦੇ ਨੇ, ਇੱਕ ਜਿਹੜਾ ਢਿੱਡ ਆ ਜਾਂ ਪੇਟ ਕਹਿ ਲਓ, ਉਹ ਖਿੱਚ ਕੇ ਦੂਰ ਪ੍ਰਦੇਸਾਂ ਤੋਂ, ਆਪਦੇ ਦੇਸ਼ ਤੋਂ ਦੂਰ ਲੈ ਆਉਂਦੇ ਨੇ। ਖਾਣ ਵਾਸਤੇ ਬੰਦਾ ਕੀ ਕੁਛ ਨਹੀਂ ਕਰਦਾ। ਉਹਦੇ ਦਰਖਤ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ।
ਹਾਂ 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 ਜੀ, ਆਹ ਦੇਖੋ ਜੀ, ਇਹਨਾਂ ਨੂੰ ਫਲ ਲੱਗਿਆ ਸੀ। ਹੁਣ ਇਹਨਾਂ ਦਾ ਫਲ ਕੁਛ ਤਾਂ ਜਵਾਕਾਂ ਤੋੜ ਲਿਆ, ਹੁਣ ਛੋਟਾ ਰਹਿ ਗਿਆ ਜਿਹੜੇ ਰਹਿ ਗਏ ਵਿੱਚ।
ਹਾਂ ਜੀ,
ਆ ਦੇਖੋ।
ਆਹ ਦੇਖ ਸਕਦੇ ਹੋ ਤੁਸੀਂ ਚੀਕੂ ਦੇ ਨੇ ਜਿਹੜੇ।
ਹਾਂ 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 ਜੀ, ਚੀਕੂ ਲੱਗੇ ਹੋਏ ਨੇ ਆ ਜੀ।
ਇਹ ਇਹ ਇਹਦੇ ਵੀ ਕੋਈ ਕਿਸਮਾਂ ਹੁੰਦੀਆਂ ਚੀਕੂ ਦੀਆਂ?
ਹਾਂ ਜੀ, ਹਾਂ ਜੀ।
ਕਿਹੜੀਆਂ ਕਿਹੜੀਆਂ ਕਿ ਆਪਣੀ ਕੋਲ ਕਿਹੜੀ ਕਿਸਮ ਆ ਜੀ?
ਇਹ ਜੀ ਵੈਰਾਈਟੀ ਸਾਨੂੰ ਇੱਥੇ ਨਾ ਬਾਗਬਾਨੀ ਹੁੰਦਾ, ਉਹ ਉਹ ਦੱਸ ਗਿਆ ਸੀ, ਕਹਿੰਦੇ ਵਧੀਆ ਚੀਜ਼ ਹੈ, ਪਰ ਨਾਂ ਸਾਡੇ ਯਾਦ ਨਹੀਂ ਰਹਿੰਦਾ ਜੀ ਇਹਨਾਂ ਦਾ।
ਅੱਛਾ ਜੀ। ਅੱਛਾ,
ਆਹ ਦੇਖੋ ਜੀ, ਦੁਬਾਰੇ ਫਲ ਅੱਗੇ ਫੇਰ ਸਟਾਰਟ ਹੋ ਰਿਹਾ ਦੇ।
ਫਲ ਸਟਾਰਟ ਹੋ ਰਿਹਾ ਜੀ।
ਆਹ ਦੇਖੋ।
ਇਹਦੇ ਉੱਤੇ ਕੋਈ ਸਪਰੇਅ ਵਗੈਰਾ ਕੋਈ ਛਿੜਕਿਆ ਤੇ ਨਹੀਂ ਜਾਂਦਾ ਤੁਹਾਡੇ ਵੱਲੋਂ ਜੀ?
ਨਹੀਂ ਜੀ, ਇੱਕ ਇੱਕ ਦੋ ਸਪਰੇਅ ਤਾਂ ਕਰਨੀ ਪੈਂਦੀ ਚ।
ਕੁ- ਕੁਦਰਤੀ ਤੌਰ ਦੇ ਉੱਤੇ ਉਗਾਉਂਦੇ ਹੋ ਤੁਸੀਂ।
ਹਾਂ ਹਾਂ, ਜਦ ਮੱਖੀ ਜ਼ਿਆਦਾ ਹੁੰਦੀ ਹੈ ਨਾ ਫੁੱਲਾਂ ਤੇ, ਫਿਰ ਉਹਨਾਂ ਉਹਨਾਂ ਦੇ ਕਰਦੇ ਆ ਜੀ।
ਆ ਆਜੋ ਜੀ, ਆਜੋ ਇੱਧਰ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਨੀਚੇ ਜਿਹੜਾ ਫਲ ਆ, ਉਹ ਚੀਕੂ ਦਾ ਫਲ ਆ, ਇਹ ਟੁੱਟ ਕੇ ਖਰਾਬ ਹੋਣ ਲੱਗ ਜਾਂਦਾ।
ਹਾਂ, ਇਹ ਖਰਾ ਇਹ ਖਰਾਬ ਹੋਣ ਲੱਗ ਖਰਾਬ ਹੋਣ ਲੱਗ ਜਾਂਦਾ। ਆਹ ਦੇਖੋ।
ਜਦੋਂ ਵੀ ਕਹਿੰਦੇ ਸਰਕਾਰਾਂ ਦੇ ਅੱਗੇ ਜੇ ਕਿਸਾਨ ਕੋਈ ਮੰਗ ਕਰਦਾ ਤਾਂ ਇਹਨਾਂ ਚੀਜ਼ਾਂ ਦੀਆਂ ਮੰਗਾਂ ਕਰਦਾ ਵੀ ਸਾਨੂੰ ਘੱਟੋ ਘੱਟ ਸਾਡੀ ਮਿਹਨਤ ਦਾ ਫਲ ਤੇ ਮਿਲਿਆ ਜਾਵੇ।
ਹਾਂ ਜੀ, ਮਿਹਨਤ ਦਾ ਫਲ ਦੇਖੋ ਜੀ, ਨਿੱਕੇ ਨਿੱਕੇ ਪੇਡੇ ਪੁੱਤਾਂ ਵਾਂਗੂ ਪਾਲੀ ਦੇ ਨੇ। ਹੈਂ, ਫਿਰ ਜਦ ਇਸ ਤਰ੍ਹਾਂ ਨੁਕਸਾਨ ਹੁੰਦਾ ਹੈ, ਫਿਰ ਮਨ ਨੂੰ ਮਗਤ ਆ ਜਾਂਦਾ ਹੈ।
ਸਰਕਾਰਾਂ ਨੂੰ ਜੇਕਰ ਕੋਈ ਮੰਗ ਕਰਨੀ ਹੋਵੇ ਤੇ ਕੀ ਮੰਗ ਕਰੋਗੇ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਸਾਡਾ ਜੋ ਨੁਕਸਾਨ ਹੈ ਇਹਦਾ ਕੋਈ ਮੁਆਵਜ਼ਾ ਦੇ ਦਿੱਤਾ ਜਾਏ ਥੋੜ੍ਹਾ ਬਹੁਤਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ।
ਪਿੰਡਾਂ ਦੇ ਵਿੱਚ ਇੱਕ ਜਿਹੜੀ ਪਿੰਡਾਂ ਵਾਲੀ ਭਾਸ਼ਾ ਆ, ਥਾਰਿਆ ਮਾਰਾ ਜਿੱਦਾਂ ਆਪਾਂ ਕਰਦੇ ਹੁੰਦੇ ਆ ਪਿੰਡ ਦੇ ਵਿੱਚ, ਉਹ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਆ।
ਹਾਂਜੀ। ਹਾਂ ਹਾਂ ਹਾਂਜੀ ਹਾਂਜੀ।
ਪਿੰਡਾਂ ਦੀ ਜਿਹੜੀ ਵਿਰਾਸਤ ਪਹਿਲਾਂ ਤੁਹਾਡੀ ਪੁਰਾਣੀ ਵਿਰਾਸਤ ਸੀਗੀ, ਉਹ ਚਰਖਾ ਕੱਤਣਾ।
ਹਾਂ ਹਾਂ ਜੀ, ਮਾਂ ਬੋਲੀ ਪੰਜਾਬੀ। ਹਾਂਜੀ, ਉਹ ਤਾਂ ਹੁਣ ਪੁਰਾਣੇ ਰਿਵਾਜ ਤਾਂ ਛੱਡ ਗਏ ਸਭ ਜਵਾਕ। ਅੱਗੇ ਹੁਣ ਨਵੇਂ ਰਸਤਿਆਂ 'ਤੇ ਨਵੇਂ ਜਵਾਕ ਚੱਲ ਕੰਮ ਕਰ ਰਹੇ ਨੇ। ਆਹ ਖੇਤੀ ਦਾ ਵੀ ਕੰਮ ਜਵਾਕ ਛੱਡਦੇ ਨੇ, ਕਹਿੰਦੇ ਨਹੀਂ ਹੁੰਦਾ ਸਾਡੇ ਤੋਂ, ਤੂੰ ਕਰਨੀ ਆ ਕਰ ਲੈ, ਨਹੀਂ ਠੇਕੇ ਦੇ ਦਿਓ। ਅਸੀਂ ਕਹਿੰਦੇ ਵੀ ਠੇਕੇ ਦੇ ਕੇ ਅਸੀਂ ਜਿਹੜੇ ਮਾੜੇ ਮੋਟੇ ਤੁਰਦੇ ਫਿਰਦੇ ਹਾਂ, ਅਸੀਂ ਕਿੱਥੇ ਜਾਵਾਂਗੇ? ਹੁਣ ਇਹਨਾਂ ਆਪਣੇ ਖੇਤੀ 'ਚ ਆਉਂਦੇ ਹਾਂ, ਆਪਣੇ ਕੰਮ ਲੱਗੇ ਹਾਂ, ਕਿਸੇ ਦਾ ਮਾੜਾ ਨਹੀਂ, ਕਿਸੇ ਦਾ ਚੰਗਾ ਨਹੀਂ, ਆਪਣੇ ਖੇਤ ਵੱਲ ਧਿਆਨ ਹੈ।
ਅੱਜ ਕੱਲ੍ਹ ਜਿੱਦਾਂ ਪਹਿਲਾਂ ਸੱਥਾਂ ਹੁੰਦੀਆਂ ਸੀਗੀਆਂ ਆਪਣੇ ਪਿੰਡਾਂ ਦੇ ਵਿੱਚ, ਸੱਥਾਂ ਲੱਗਦੇ, ਬਜ਼ੁਰਗ ਜਿਹੜੇ ਹੋ ਗਏ ਆਪਣੇ,
ਹਾਂ ਹਾਂ ਜੀ, ਹਾਂ, ਬਜ਼ੁਰਗ ਸੀ, ਇਕੱਠੇ ਹੋ ਜਾਂਦੇ ਸੀ, ਬੈਠ ਜਾਂਦੇ ਸੀ।
ਤੇ ਉਹ ਸੱਥਾਂ ਅੱਜ ਵੀ ਲੱਗਦੀਆਂ ਨੇ ਕਿਤੇ?
ਬਸ ਜੀ, ਕਿਤੇ ਵਿਰਲੇ ਪਿੰਡ 'ਚ ਹੀ ਇਹ ਬਸ ਸੱਥ ਸੁੱਥ ਵਾਲਾ ਕੰਮ ਗਿਆ ਜੀ ਹੁਣ। ਹੁਣ ਤਾਂ ਦੋ ਜਣੇ ਊਂ ਇਕੱਠੇ ਹੋ ਕੇ ਨਹੀਂ ਬਹਿੰਦੇ।
ਯਾਦ ਕਰਦੇ ਹੋ ਆਪਣਾ ਪੁਰਾਣਾ ਸਮਾਂ ਯਾਦ ਕਰਦੇ?
ਹਾਂਜੀ ਹਾਂਜੀ ਹਾਂਜੀ, ਉਹ ਯਾਦ ਕਰਨੇ ਅਸੀਂ ਬਚਪਨ 'ਚ ਹੁੰਦੇ ਸੀ ਤਾਂ ਵੀ ਉਹ ਸੱਥਾਂ ਦੇ ਵਿੱਚ ਹੀ ਖੇਡਦੇ ਸੀ।
ਸਾਰਾ ਸਾਰਾ ਦਿਨ ਫਿਰ ਉੱਥੇ ਸੱਥਾਂ ਦੇ ਵਿੱਚ ਹੀ ਖੇਡੀ ਜਾਣਾ।
ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਆਪਣੀਆਂ ਮਾਵਾਂ ਹੁੰਦੀਆਂ ਸੀਗੀਆਂ, ਉਹ ਚੂਰੀ ਕੁੱਟ ਕੇ ਖਵਾਉਣੀ, ਰਾਤ ਨੂੰ ਜਦੋਂ ਬੱਚਾ ਸੌਣਾ ਨਹੀਂ ਉਹਨੂੰ ਲੋਰੀਆਂ ਖ- ਦ- ਸੁਣਾਉਣੀਆਂ।
ਹਾਂ ਹਾਂ ਜੀ, ਹਾਂ ਜੀ, ਉਹ ਮੰਜੇ ਦੇ ਨਾਲ ਜੋ ਝੋਲੀ ਬਣਵਾ ਲੈਂਦੇ ਸਨ, ਵੀ ਕਹਿੰਦੇ ਹੁੰਦੇ ਇਸ ਤਰ੍ਹਾਂ ਜਾਂ ਉਹਦੇ ਵਿੱਚ ਜਾਂ ਟੋਕਰਾ ਹੋਣਾ ਜਾਂ ਪੰਘੂੜਾ ਜਿਹਾ ਹੁੰਦਾ ਸੀ, ਉਹਦੇ ਬਿਠਾ ਕੇ ਬਸ ਉਹਨਾਂ ਨੇ ਐਂ ਝੂਟਾ ਦੇ ਦੇਣਾ, ਨਾਲੇ ਤੇ ਰੋਟੀਆਂ ਬਣਾਈ ਜਾਣੀਆਂ, ਨਾਲੇ ਝੂਟੇ ਦੇਈ ਜਾਣੇ, ਫਿਰ ਜਵਾਕ ਰੋਏ ਨਾ।
ਹਾਂ ਜੀ, ਪੀਂਘਾਂ ਪਾ ਦਿੰਦੇ ਸੀਗੇ। ਯਾਦ ਆਉਂਦੀ
ਹਾਂਜੀ, ਯਾਦ ਉਹ ਬਚਪਨ ਤਾਂ ਯਾਦ ਆਉਂਦਾ ਜੀ।
ਪੁਰਾਣਾ ਪੰਜਾਬ ਤੇ ਅੱਜ ਦੇ ਥੋੜ੍ਹੇ ਪੰਜਾਬ ਦੇ ਵਿੱਚ ਕੁਝ ਅੰਤਰ ਦਿਖਦਾ ਹੀ?
ਅੰਤਰ ਜੀ ਬਹੁਤ ਬਦਲੇ ਗਏ ਨੇ, ਅੱਗੇ ਨਾਲੋਂ ਬਹੁਤ ਬਦਲੇ ਗਏ ਨੇ। ਹਾਂਜੀ, ਹੁਣ ਤਾਂ ਆਪਣਾ ਜਿਹੜਾ ਬੱਚਾ ਪੇਟ ਦਾ ਜੰਮਿਆ ਅਗਲਾ ਉਹਦੀ ਸੰਭਾਲ ਨਹੀਂ ਕਰਦੀਆਂ, ਉਹ ਕਹਿਣਗੇ ਜੇ ਰੋਂਦਾ ਰੋਣ ਦੇ। ਆਪਣੇ ਕੰਮਾਂ ਕਾਰਾਂ 'ਚ ਹੀ ਬਸ ਰਹਿੰਦੀਆਂ ਨੇ, ਹੋਰ ਤਾਂ ਬਸ ਇਹ ਆਪਣਾ ਸਰਿਆ ਪਿਆ ਜੀ ਸਾਰਿਆਂ ਦਾ।
ਜੇਕਰ ਅੰਕਲ ਜੀ ਕੋਈ ਇੱਕ ਗੱਲ ਤੁਸੀਂ ਆਪਣੇ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋ ਪੰਜਾਬ ਨੂੰ ਸੰਭਾਲਣ ਵਾਸਤੇ, ਪੰਜਾਬ ਦੀ ਵਿਰਾਸਤ ਸੰਭਾਲਣ ਵਾਸਤੇ।
ਅਸੀਂ ਤਾਂ ਇਹੀ ਇਹੀ ਕਹਿੰਦੇ ਵੀ ਮਾਂ ਬੋਲੀ ਜਿਹੜੀ ਤੇ ਮਾਂ ਮਾਂ ਧਰਤੀ ਮਾਤਾ ਜੀ, ਇਹਨਾਂ ਦੇ ਨਾਲ ਸਹਿਯੋਗ ਰੱਖੋ, ਬੱਚਿਆਂ ਨਾਲ ਪਿਆਰ ਰੱਖੋ, ਬਾਹਰ ਦਾ ਖਹਿੜਾ ਛੱਡੋ, ਆਪਣੀ ਮਿਹਨਤ ਕਰੋ, ਆਪਣੇ ਖਾਓ, ਹੱਕਾਂ ਦਾ ਖਾਓ, ਤਾਂ ਪਰਮਾਤਮਾ ਸਾਰਿਆਂ ਨੂੰ ਖੁਸ਼ੀ ਤੰਦਰੁਸਤੀਆਂ ਬਖਸ਼ਦਾ ਹੈ। ਅਤੇ ਜਦ ਬੱਚੇ ਬਾਹਰ ਚਲੇ ਜਾਂਦੇ, ਮਾਂ ਬਾਪ ਇੱਥੇ ਰੁਲਦੇ ਨੇ, ਬੱਚੇ ਬਾਹਰ ਰੁਲਦੇ ਨੇ, ਫਿਰ ਬਹੁਤ ਔਖਾ ਹੁੰਦਾ ਜੀ।
ਬਹੁਤ ਮਿਹਰਬਾਨੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਇੰਨੀ ਮੁੱਢਲੀ ਜਾਣਕਾਰੀ ਦੇਣ ਵਾਸਤੇ ਬਹੁਤ ਧੰਨਵਾਦ ਤੁਹਾਡਾ।
ਹਾਂ ਜੀ, ਹਾਂ ਹਾਂ ਜੀ।
ਅੱਛਾ, ਅੱਜ ਦਾ ਜਿਹੜਾ ਸ਼ੋਅ ਸੀਗਾ Des Punjab, ਇਹ ਖਾਸ ਕਰਕੇ ਪੰਜਾਬ ਦੇਸ਼ ਦੇ ਵਾਸਤੇ ਆ, ਪੰਜਾਬ ਦੀ ਵਿਰਾਸਤ ਦੇ ਵਾਸਤੇ ਆ। ਉਸ ਨੂੰ ਤੁਸੀਂ ਵੀ ਸਾਨੂੰ ਜਾਣਕਾਰੀ ਦੇ ਸਕਦੇ ਹੋ, ਮੁੱਢਲੀ ਜਾਣਕਾਰੀ ਦੇ ਸਕਦੇ ਹੋ ਸਾਨੂੰ। ਹੋਰ ਤੁਹਾਨੂੰ ਅਸੀਂ ਕੀ ਦਿਖਾ ਸਕਦੇ ਹਾਂ, ਇਹ ਵੀ ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਅੱਜ ਦਾ ਸ਼ੋਅ ਕਿਹੋ ਜਿਹਾ ਲੱਗਿਆ, ਇਹ ਵੀ ਸਾਨੂੰ ਜ਼ਰੂਰ ਦੱਸਿਓ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।